ਸਾਰੰਗ ਮਹੱਲਾ ਪੰਜਵਾ। ਅਬ ਮੋਰੋ ਠਾਕੁਰ ਸਿਉ ਮਨ ਮਾਨਾ।
ਹੇ ਸੰਤ ਜਨੋ, ਸਾਡਾ ਜਿਹੜਾ ਮਨ ਹੈ ਹੁਣ ਠਾਕੁਰ ਸੁਆਮੀ ਅਕਾਲ ਪੁਰਖ ਦੇ ਨਾਲ ਮਨ ਮੰਨ ਗਿਆ ਹੈ।
ਸਾਧ ਕਿਰਪਾਲ ਦਇਆਲ ਭਏ ਹੈ,
ਸਾਧੂ ਭਾਈ ਬੁੱਢਾ ਸਾਹਿਬ ਆਦਿਕ ਜੋ ਕਿਰਪਾਲੂ ਹਨ, ਜਿਨ੍ਹਾਂ ਦਾ ਸੁਭਾਅ ਦਿਆਲੂ ਹੋਏ ਹਨ, ਜੋ ਮਹਾਂਪੁਰਖ ਸਾਰਿਆਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਹੈ, ਸਾਡੇ ਤੇ ਵੀ ਜੋ ਦਿਆਲੂ ਹੋਏ।
ਇਹੋ ਛੇਦਿਓ ਦੁਸ਼ਟ ਬਿਗਾਨਾ।
ਜਿਹੜਾ ਦੁਸ਼ਟ ਸੁਭਾਅ ਸੀ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਾਲਾ, ਜਿਹੜਾ ਬਿਨਾਂ ਗਾਉਣ ਤੋਂ ਰਹਿੰਦੇ ਸੀ ਮਹਾਰਾਜ ਦੇ ਜਸ ਨੂੰ, ਜਿਹਨੂੰ ਬਗਾਨੇ ਜਮਦੂਤਾਂ ਦੇ ਬਣਾ ਛੱਡਿਆ ਸੀ, ਜਿਹਨੂੰ ਬਗਾਨੇ ਦੁਨੀਆ ਜੋਗੇ ਬਣਾ ਛੱਡਿਆ ਸੀ, ਜਿਨ੍ਹਾਂ ਨੂੰ ਬਿਨਾਂ ਗਿਆਤ ਤੋਂ ਬਣਾ ਛੱਡਿਆ ਇਸ ਰੂਪ ਤੋਂ, ਇਹ ਦੁਸ਼ਟ ਸੁਭਾਅ ਹੰਗਤਾ ਵਾਲਾ ਸੰਤਾਂ ਮਹਾਂਪੁਰਖਾਂ ਨੂੰ ਛੇਦਿਓ ਕੱਟ ਦਿੱਤਾ ਹੈ ਨਿਮਰਤਾ ਰੂਪੀ ਤਲਵਾਰ ਦੇ ਨਾਲ।
ਰਹਾਉ ਤੁਮ ਹੀ ਸੁੰਦਰ ਤੁਮਹਿ ਸਿਆਨੇ,
ਹੇ ਮਹਾਰਾਜ, ਤੁਸੀਂ ਸੁੰਦਰ ਸੱਚ ਆਨੰਦ ਸਰੂਪ ਹੋ, ਤੁਸੀਂ ਸਿਆਣੇ ਹੋ, ਘੜ ਘੜ ਕੇ ਅੰਦਰ ਦੀ ਜਾਣਨ ਵਾਲੇ ਹੋ।
ਤੁਮ ਹੀ ਸੁਘਰ ਸੁਜਾਨਾ।
ਤੁਸੀਂ ਮਹਾਰਾਜ ਸ੍ਰੇਸ਼ਟ ਘਾੜਤਾਂ ਜੀਆਂ ਦੀਆਂ ਘੜਨ ਵਾਲੇ ਹੋ। ਤੁਮ ਹੀ ਸੁਘੜ,
ਤੁਮ ਹੀ ਸੁਘਰ ਸੁਜਾਨਾ।
ਤੁਸੀਂ ਮਹਾਰਾਜ ਸ਼ਾਸਤਰ ਗਿਆਨ ਦੀ ਸੁਜਾਨਤਾ ਦੇਣ ਵਾਲੇ ਹੋ।
ਸਗਲ ਜੋਗ
ਸੌ ਗੁਣਾਂ ਦੀਆਂ ਸ੍ਰੇਸ਼ਟ ਘਾੜਤਾਂ ਘੜ ਕੇ ਸੁਜਾਨ ਸਰੂਪ ਦੇ ਗਿਆਨ ਦੇਣ ਵਾਲੇ ਹੋ।
ਸਗਲ ਜੋਗ ਅਰ ਗਿਆਨ ਧਿਆਨ,
ਹੇ ਮਹਾਰਾਜ, ਸਾਰੇ ਜਿਹੜੇ ਯੋਗ ਅਭਿਆਸ ਕਰਨ ਵਾਲੇ ਲੋਕ ਹੈ, ਸਾਰੇ ਜਿਹੜੇ ਸਾਂਖੀ ਤੱਤਾਂ ਦੇ ਨਿਰਣੇ ਦਾ ਗਿਆਨ ਕਰਨ ਵਾਲੇ ਹੈ, ਸਾਰੇ ਜਿਹੜੇ ਪਤੰਜਲੀ ਧਿਆਨ ਕਰਨ ਵਾਲੇ, ਬਿਰਤੀਆਂ ਨਿਰੋਧ ਕਰਨ ਵਾਲੇ ਹਨ।
ਇਕ ਨਿਮਖ ਨਾ ਕੀਮਤ ਜਾਣਾ।
ਹੇ ਮਹਾਰਾਜ, ਇੱਕ ਨਿਮਖ ਮਾਤਰ ਜਿਹੜਾ ਤੇਰੇ ਸਰੂਪ ਦਾ ਆਨੰਦ ਹੈ, ਉਹਦੀ ਕੀਮਤ ਨੂੰ ਇਹ ਸਾਰੇ ਹੀ ਨਹੀਂ ਜਾਣ ਸਕਦੇ। ਐਡਾ ਵੱਡਾ ਤੇਰਾ ਆਨੰਦ ਹੈ ਸੱਚੇ ਪਾਤਸ਼ਾਹ।
ਤੁਮ ਹੀ ਨਾਇਕ ਤੁਮਹਿ ਛਤਰਪਤ,
ਤੁਸੀਂ ਮਹਾਰਾਜ ਨਾਇਕ ਪ੍ਰੇਰਕ ਵੀ ਆਪ ਹੋ, ਤੁਸੀਂ ਮਹਾਰਾਜ ਛਤਰਾਂ ਦੇ ਪਤੀ ਹੋ, ਛਤਰਾਂ ਵਾਲੇ ਜੋ ਬ੍ਰਹਮਾ ਆਦਿਕ ਹੈ ਉਹਨਾਂ ਦੇ ਵੀ ਪਤੀ ਹੋ।
ਤੁਮ ਪੂਰ ਰਹੇ ਭਗਵਾਨਾ।
ਹੇ ਮਹਾਰਾਜ ਭਗਵਾਨ ਖੜ ਭਗਾ ਸਪੰਨ, ਤੁਸੀਂ ਸਾਰੇ ਪੂਰਨ ਹੋ ਰਹੇ ਹੋ, ਵਿਆਪਕ ਹੋ ਰਹੇ ਹੋ।
ਪਾਵੋ ਦਾਨ ਸੰਤ ਸੇਵਾ ਹਰ,
ਹੇ ਮਹਾਰਾਜ, ਸੰਤਾਂ ਭਗਤਾਂ ਦੀ ਜਿਹੜੀ ਸੇਵਾ ਕਰਨੀ ਹੈ, ਹਰੀ ਇਹ ਦਾਨ ਸਾਨੂੰ ਪ੍ਰਾਪਤ ਹੋਵੇ।
ਨਾਨਕ ਸਦ ਕੁਰਬਾਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਆਪ ਤੋਂ ਸੈਂਕੜੇ ਵਾਰੀ ਕੁਰਬਾਨ ਜਾਈਏ, ਬਲਿਹਾਰ ਜਾਈਏ।
ਸਾਰਗ ਮਹੱਲਾ ਪੰਜਵਾ। ਮੇਰਾ ਮਨ ਚੀਤ ਆਏ ਪ੍ਰੈ ਰੰਗਾ,
ਸਾਡੇ ਮਨ ਦੇ ਅੰਦਰ ਪਿਆਰੇ ਅਕਾਲ ਪੁਰਖ ਦਾ ਜੋ ਰੰਗ ਪ੍ਰੇਮ ਹੈ, ਜੋ ਆਨੰਦ ਹੈ, ਉਹ ਚਿੱਤ 'ਚ ਆ ਗਿਆ ਹੈ। ਜੋ ਮਹਾਰਾਜ ਦੇ ਪਿਆਰੇ ਦੇ ਮਿਲਣ ਦਾ ਆਨੰਦ ਹੈ, ਉਹ ਚੇਤੇ ਆ ਗਿਆ ਹੈ।
ਬਿਸਰਿਓ ਧੰਦ ਬੰਧ ਮਾਇਆ ਕੋ।
ਮਹਾਰਾਜ ਸਾਹਿਬ ਦਾ ਆਨੰਦ ਜੋ ਚੇਤੇ ਆਇਆ, ਆ ਬੱਚੇ ਨੂੰ ਪਰੇ ਲੈ ਜਾਓ ਭਾਈ।
ਬਿਸਰਿਓ ਧੰਦ ਬੰਧ ਮਾਇਆ ਕੋ।
ਇਹ ਜਿਹੜਾ ਮਾਇਆ ਦੇ ਧੰਦਿਆਂ ਦਾ ਬੰਧਨ ਸੀ, ਇਹ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਵਿਸਰ ਗਿਆ ਹੈ।
ਰਜਨ ਸਵਾਈ ਜੰਗਾ।
ਹੁਣ ਰਜਨ ਰਾਤ ਸਾਰੀ ਜੰਗ ਕਰਦਿਆਂ ਗੁਜ਼ਰਦੀ ਹੈ। ਰਾਤ ਨੂੰ ਆਲਸ ਜਦੋਂ ਆਉਂਦੀ ਹੈ, ਆਲਸ ਨੂੰ ਮੇਟਣ ਵਾਸਤੇ ਉਦਮ ਜਿਹੜਾ ਕਰਨਾ ਹੈ, ਇਹ ਜੰਗ ਕਰਨਾ ਹੈ ਦਲਿੱਦਰ ਨੂੰ ਮੇਟਣ ਵਾਸਤੇ। ਇਸ ਪ੍ਰਕਾਰ ਰਜਨ ਸਵਾਈ ਜੰਗਾ ਸਾਰੀ ਰਾਤ ਆਲਸ ਆਦਿਕਾਂ ਦੇ ਉੱਪਰ ਹੋ ਕਰਕੇ ਭਿੰਨੀ ਰੈਣੜੀਏ ਚਮਕਨ ਤਾਰੇ ਜਾਗੇ ਸੰਤ ਜਨਾਂ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ ਨਾਮ ਸਿਮਰੇ ਅੰਦਨੋਂ। ਇਹ ਰਾਤ ਨੂੰ ਸਾਰੀ ਜੰਗ ਕਰਦੇ ਰਹਿੰਦੇ ਹਾਂ। ਇਸੇ ਪ੍ਰਕਾਰ ਰਜਨ ਸਵਾਈ ਜੰਗਾ, ਰਜਨ ਅਵਸਥਾ ਰੂਪੀ ਰਾਤ ਵਿੱਚ ਸਾਰੀ ਵਿੱਚ ਵਿਕਾਰਾਂ ਦੀ ਜਿਹੜੀ ਨਿਵਰਤੀ ਕਰਨੀ ਹੈ, ਇਹ ਸੋਹਣਾ ਜੰਗ ਕਰਦੇ ਹਾਂ।
ਰਹਾਉ। ਹਰ ਸੇਵੋ ਹਰ ਹਿਰਦੈ ਬਸਾਵੋ।
ਇਹ ਭਾਈ ਹਰੀ ਦੀ ਸੇਵਾ ਕਰੀਏ ਸਰੀਰ ਕਰਕੇ, ਹਰੀ ਨੂੰ ਹਿਰਦੇ 'ਚ ਵਸਾਉਣਾ ਕਰੀਏ।
ਹਰ ਪਾਇਆ ਸਤ ਸੰਗਾ।
ਇਹ ਹਰੀ ਦੇ ਤਾਈਂ ਸਤਸੰਗਤ ਦੀ ਪ੍ਰਾਪਤੀ ਕਰਕੇ ਪਾਇਆ ਹੈ।
ਐਸੋ ਮਿਲਿਓ ਮਨੋਹਰ ਪ੍ਰੀਤਮ।
ਇਹੋ ਜਿਹਾ ਮਨ ਨੂੰ ਹਰਨ ਵਾਲਾ ਸੁੰਦਰ ਪਰਮ ਪ੍ਰੇਮ ਦਾ ਆਸਪਦ ਪਿਆਰਾ ਮਿਲਿਆ ਹੈ।
ਸੁਖ ਪਾਈ ਮੁਖ ਮੰਗਾ।
ਜੋ ਮੂੰਹ 'ਚ ਮੰਗਦੇ ਸੀ, ਮੂੰਹੋਂ ਮੰਗੇ ਸੱਚੇ ਪਾਤਸ਼ਾਹ ਸੁਖ ਦੇ ਤੇ ਬਖਸ਼ਿਸ਼ ਪਾ ਲਈ ਹੈ।
ਪ੍ਰਿਉ ਆਪਣਾ ਗੁਰ ਬਸ ਕਰ ਦੀਨਾ।
ਸਾਡਾ ਪਿਆਰਾ ਜੋ ਪਤੀ ਹੈ ਅਕਾਲ ਪੁਰਖ, ਆਪਣਾ ਸਾਰਿਆਂ ਦਾ ਆਤਮਾ ਗੁਰੂ ਸਾਹਿਬ ਨੂੰ ਵਸ ਕਰ ਦਿੱਤਾ।
ਭੋਗੋ ਭੋਗ ਨਿਸੰਗਾ।
ਹੁਣ ਬ੍ਰਹਮਾਨੰਦ ਰੂਪੀ ਭੋਗਾਂ ਨੂੰ ਭੋਗਦੇ ਨਿਸੰਗ ਹੋ ਕੇ, ਕੋਈ ਸ਼ੰਕਾ ਨਹੀਂ ਰਹੀ ਹੈ, ਆਤਮਾਨੰਦ ਨੂੰ ਮਾਣਦੇ ਹਾਂ।
ਨਿਰਭਉ ਭਏ ਨਾਨਕ ਭਉ ਮਿਟਿਆ।
ਸਤਿਗੁਰੂ ਜੀ ਕਹਿੰਦੇ ਨਿਰਭਉ ਸਰੂਪ ਨੂੰ ਪ੍ਰਾਪਤ ਹੋ ਗਏ ਹਾਂ, ਜੰਮਣ ਮਰਨ ਦਾ ਜਿੰਨਾ ਭੈ ਸੀ ਸਭ ਮਿਟ ਗਿਆ ਹੈ।
ਹਰ ਪਾਇਓ ਪਾਠੰਗਾ।
ਹਰੀ ਦੇ ਤਾਈਂ ਪਾਠੰਗਾ, ਪਾਠ ਦੇ ਅੰਗ ਪੱਖ ਕਰਕੇ ਵਾਹਿਗੁਰੂ ਦਾ ਜਿਹੜਾ Simran ਕਰਨਾ ਨਾ, ਜਾਪ ਕਰਨਾ, ਇਹ ਪਾਠ ਹੈ। ਇਸ ਪਾਠ ਦੇ ਪੱਖ ਕਰਕੇ ਵਾਹਿਗੁਰੂ ਪਾ ਲਿਆ ਹੈ। ਸੋ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਹੈ। ਹਰ ਪਾਇਓ ਪਾਠੰਗਾ, ਹਰੀ ਨੇ ਜਦੋਂ ਸਤਸੰਗ 'ਚ ਪਠੰਗਾ ਪਠਾਉਣਾ ਕੀਤਾ, ਭੇਜਣਾ ਕੀਤਾ, ਤੇ ਸੰਤਾਂ ਦੀ ਸੰਗਤ ਦੇ ਪਠੰਗਾ ਸਬੱਬ ਕਰਕੇ ਹਰੀ ਦੇ ਤਾਈਂ ਪਾ ਲਿਆ ਹੈ, ਪਾਠ ਦੇ ਅੰਗ ਕਰਕੇ, ਪੱਖ ਕਰਕੇ।
ਸਾਰੰਗ ਮਹੱਲਾ ਪੰਜਵਾ। ਹਰ ਜੀਉ ਕੇ ਦਰਸ਼ਨ ਕਉ ਕੁਰਬਾਨੀ।
ਹੇ ਭਾਈ ਹਰੀ ਅਕਾਲ ਪੁਰਖ ਜੀ ਦਾ ਜਿਹੜਾ ਦਰਸ਼ਨ ਹੈ, ਉਸ ਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ ਅਸੀਂ ਤਾਂ।
ਬਚਨ ਨਾਦ ਮੇਰੇ ਸਰਬਨਹੁ ਪੂਰੇ।
ਸਤਿਗੁਰੂ ਸਾਹਿਬ ਦੇ ਜਿਹੜੇ ਬਚਨ ਹੈ ਉਹ ਨਾਦ ਬ੍ਰਹਮ ਦੇ ਸਖਿਆਤਤਾ ਵਾਲੇ ਨਾਦ ਸ਼ਬਦ ਗੁਰੂ ਸਾਹਿਬ ਦੇ ਪਵਿੱਤਰ ਜੋ ਬਚਨ ਹਨ, ਸ਼ਬਦਾਂ ਰੂਪ ਸਰਵ ਸਰਵਣ ਕਰਾਏ ਹੋਏ ਬਚਨ ਜਿਹੜੇ ਹਨ, ਨਾਦ ਬਾਜਿਆਂ ਦੀ ਨਾਈ ਸਾਡੇ ਕੰਨਾਂ 'ਚ ਪੂਰਨ ਹਨ। ਬਚਨਾਂ ਨੂੰ ਵੀ ਨਾਦ ਬਾਜੇ ਸਾਡੇ ਕੰਨਾਂ 'ਚ ਭਰ ਰਹੇ ਹਨਗੇ। ਨਾਦ ਜੋ ਬ੍ਰਹਮ ਹੈ ਉਸ ਦੀ ਸਖਿਆਤਤਾ ਵਾਲੇ ਜਿਹੜੇ ਬਚਨ ਹਨਗੇ, ਅਭੇਦ ਨਿਜੀਵ ਇਸ ਦੀ ਏਕਤਾ ਵਾਲੇ, ਉਹ ਬ੍ਰਹਮ ਦੀ ਪ੍ਰਾਪਤੀ ਵਾਲੇ ਬਚਨ ਸਾਡੇ ਮਨ ਬੁੱਧ ਰੂਪੀ ਇਸੇ ਪ੍ਰਕਾਰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ 'ਚ ਭਰੇ ਰਹਿੰਦੇ ਹਨ।
ਦੇਹਾ ਪ੍ਰੈ ਅੰਕ ਸਮਾਨੀ।
ਜਿਹੜੀ ਦੇਹਾ ਬੁੱਧੀ ਹੈ ਇਹ ਵੀ ਪਿਆਰੇ ਦੇ ਪ੍ਰੇਮ ਵਿੱਚ ਸਮਾ ਗਈ, ਲੀਨ ਹੋ ਗਈ ਆ।
ਰਹਾਉ ਛੂਟਰ ਤੇ ਗੁਰ ਕੀ ਸੁਹਾਗਨ।
ਅੱਗੇ ਗੁਰਾਂ ਦਾ ਉਪਦੇਸ਼ ਲੈ ਕੇ ਕਮਾਇਆ ਨਹੀਂ ਸੀ, ਇਸ ਕਰਕੇ ਛੁੱਟੜ ਬਿਰਤੀ ਹੋਈ ਸੀ। ਜਿਵੇਂ ਹੁੰਦੇ ਮਾਲਕ ਦੀ ਔਗਣਾਂ ਵਾਲੀ ਜਾਣ ਕੇ ਇਸਤਰੀ ਨੂੰ ਛੱਡ ਦੇਵੇ, ਇਉਂ ਸੁਰਤ ਵਾਹਿਗੁਰੂ ਦੇ ਭਜਨ ਵੱਲੋਂ ਛੁੱਟੜ ਹੋਈ ਸੀ। ਇਹ ਮਹਾਰਾਜ ਸਾਹਿਬ ਨੇ ਐਸੀ ਕਿਰਪਾ ਕੀਤੀ, ਹੁਣ ਵਾਹਿਗੁਰੂ ਦੇ ਸੁਹਾਗ ਆਨੰਦ ਵਾਲੀ ਬਣਾ ਦਿੱਤਾ।
ਹਰ ਪਾਇਓ ਸੁਘੜ ਸੁਜਾਨੀ।
ਹਰੀ ਜਿਹੜਾ ਸ੍ਰੇਸ਼ਟ ਘਾੜਤਾ ਨੂੰ ਘੜਨ ਵਾਲਾ ਸੁਜਾਨੀ ਅੰਤਰਜਾਮੀ ਹੈ, ਉਹ ਪਰਮੇਸ਼ਰ ਪਾ ਲਿਆ ਹੈ।
ਜਿਹ ਘਰ ਮਹਿ ਬੈਸਨ ਨਹੀਂ ਪਾ ਪਾਵਤ।
ਜਿਸ ਸਰੂਪ ਰੂਪੀ ਘਰ ਚ ਅੱਗੇ ਬੈਠਣਾ ਨਹੀਂ ਸੀ ਪਾਉਂਦੇ, ਸੰਸੇ ਵਪਰਜੇ ਟਿਕਣ ਨਹੀਂ ਸੀ ਦਿੰਦੇ, ਵਾਸ਼ਨਾ ਸੁਤ ਲੋਕ ਇਖਣਾ ਤੀਨੀ ਹਰ ਵਕਤ ਖਰਾਬ ਕਰਦੀ ਰਹਿੰਦੀ ਸੀ।
ਸੋ ਥਾਨ ਮਿਲਿਓ ਬਾਸਾਨੀ।
ਹੁਣ ਉਹ ਸਾਡੇ ਬਸਣ ਵਾਸਤੇ ਥਾਂ ਮਿਲ ਗਿਆ ਤੁਰੀਆ ਪਦ, ਜਿਸ ਵਿੱਚ ਕੋਈ ਵਾਸ਼ਨਾ ਆਦਿਕ ਨਹੀਂ ਹੈ।
ਉਨ ਕੈ ਬਸ ਆਇਓ ਭਗਤ ਬਛਲ।
ਉਹਨਾਂ ਭਗਤਾਂ ਸੰਤਾਂ ਭਗਤਾਂ ਦੇ ਵਸ ਆ ਗਿਆ ਪ੍ਰੇਮ ਕਰਕੇ, ਭਗਤਾਂ ਦਾ ਵੱਛਲ ਜੋ ਪਿਆਰਾ ਪਰਮੇਸ਼ਰ ਹੈ,
ਜਿਨ ਰਾਖੀ ਆਨ ਸੰਤਾਨੀ।
ਜਿਨ੍ਹਾਂ ਨੇ ਆ ਕੇ ਸਾਧ ਸੰਗਤ ਜੀ ਸੰਤਾਂ ਦੀ ਸ਼ਰਨ ਵਿੱਚ ਰੱਖਿਆ ਆਪਣੇ ਆਪ ਨੂੰ। ਜੇ ਰਾਖੀ ਆਣ ਜਿਸ ਪਰਮੇਸ਼ਰ ਨੇ ਸੰਤਾਂ ਦੀ ਆਣ ਕਾਣ, ਜਿਵੇਂ ਪ੍ਰਹਿਲਾਦਕਾਂ ਦੀ ਰੱਖਿਆ ਕੀਤੀ, ਧਰੂ ਆਦਿਕਾਂ ਨੂੰ ਸੰਗ ਹੋ ਕੇ ਮਿਲਿਆ, ਇਉਂ ਸੰਤਾਂ ਭਗਤਾਂ ਦੀ ਟੇਕ ਜਿਸ ਵਾਹਿਗੁਰੂ ਨੇ ਆ ਕੇ ਰੱਖੀ ਹੈ, ਉਹ ਭਗਤ ਵਛਲ ਪਰਮੇਸ਼ਰ ਉਹਨਾਂ ਪਿਆਰਿਆਂ ਦੇ ਵੱਸ ਆ ਗਿਆ ਹੈ, ਜਿਨ੍ਹਾਂ ਨੂੰ ਸੰਤ ਪੁਣੇ ਦੀ ਟੇਕ ਰੱਖੀ, ਆਪਦੀ ਕੁਲ ਨੂੰ ਉਧਾਰ ਲਿਆ ਹੈ, ਉਹਨਾਂ ਦੇ ਵੱਸ ਆ ਗਿਆ ਭਗਤਾਂ ਦਾ ਵਛਲ ਪਿਆਰਾ।
ਕਹੋ ਨਾਨਕ ਹਰ ਸੰਗ ਮਨ ਮਾਨਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਦੇ ਨਾਲ ਮਨ ਮੰਨ ਗਿਆ
ਸਭ ਚੂਕੀ ਕਾਣ ਲੋਕਾਨੀ।
ਜਿਹੜੀ ਲੋਕਿਕ ਰੀਤੀ ਸੀ, ਕਾਣ ਕਨੋੜ ਸੀ, ਲੋਕਾਂ ਦੇ ਅਸਾਨ ਬੰਦ ਹੋਣਾ, ਲੇਲੜੀਆਂ ਕੱਢਣੀਆਂ, ਕਿਸੇ ਨੂੰ ਮਨਾਉਣਾ, ਇਹ ਸਭ ਕਨੋੜ ਚੱਕੀ ਗਈ ਹੈ। ਚੁੱਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ।
ਸਾਰਗ ਮਹੱਲਾ ਪੰਜਵਾ। ਅਬ ਮੇਰੋ ਪਾਂਚਾ ਤੇ ਸੰਗ ਟੂਟਾ।
ਹੇ ਸਾਧ ਸੰਗਤ ਜੀ, ਸਾਡਾ ਪੰਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ, ਪੰਜਾਂ ਵਿਸ਼ਿਆਂ ਤੋਂ, ਪੰਜਾਂ ਗਿਆਨ ਇੰਦਰੀਆਂ ਦੇ ਵਿਸ਼ਿਆਂ ਤੋਂ ਸੰਗਤ ਕੁਸੰਗ ਦੋਸ਼ ਸੀ ਜਿਹੜਾ, ਇਹ ਟੁੱਟ ਗਿਆ ਹੈ।
ਦਰਸ਼ਨ ਦੇਖ ਭਏ ਮਨ ਆਨੰਦ।
ਮਹਾਰਾਜ ਦੇ ਦਰਸ਼ਨ ਵੇਖ ਕੇ ਮਨ 'ਚ ਆਨੰਦ ਹੋ ਗਏ ਹਾਂ। ਹੁਣ
ਗੁਰ ਕਿਰਪਾ ਤੇ ਛੂਟਾ।
ਸਤਿਗੁਰਾਂ ਦੀ ਕਿਰਪਾ ਕਰਕੇ ਹਮ ਛੂਟੇ ਉਹਨਾਂ ਤੇ, ਹਮ ਛੂਟੇ ਛੂਟੇ, ਅਸੀਂ ਇਹਨਾਂ ਵਿਸ਼ਿਆਂ ਤੋਂ ਛੁੱਟ ਗਏ, ਇਹ ਸਾਥੋਂ ਛੁੱਟ ਕੇ ਹੋਰ ਕਿਸੇ ਅਗਿਆਨੀ ਨੂੰ ਜਾ ਚਿੰਬੜੇ।
ਰਹਾਉ। ਬਿਖਮ ਥਾਨ ਬਹੁਤ ਬਹੁਤ ਧਰੀਆ।
ਸਾਧ ਸੰਗਤ ਜੀ, ਬੜੇ ਕਠਿਨ ਥਾਂ ਸੀ, ਪੰਜ ਕੋਸ ਹੈ ਜਿਵੇਂ, ਤੇ ਬਹੁਤ ਬਹੁਤ ਧਰੀਆਂ ਵਾਸ਼ਨਾ ਰੂਪੀ ਧੜੀਆਂ ਪੱਖ ਸਨ ਬਹੁਤ ਸਾਰੇ ਇਸ ਵਿੱਚ। ਬਿਖਮ ਥਾਨ ਜਿਵੇਂ ਛੇ ਚੱਕਰ ਹੈ ਅਤੇ ਬਹੁਤ ਧੜੀਆਂ ਜਿਹੜੀਆਂ ਇਸੇ ਪ੍ਰਕਾਰ ਖਿੜਕੀ ਉੱਪਰ ਆਦਿਕ ਖਿੜਕੀਆਂ ਆਦਿਕ ਹਨਗੀਆਂ, ਮਾਸ ਦੀਆਂ ਬੋਟੀਆਂ, ਇਹ ਧੜੀਆਂ ਪੱਖ ਹਨਗੇ ਯੋਗਾ ਅਭਿਆਸੀਆਂ ਨੂੰ ਲੰਘਣ ਵਾਸਤੇ। ਇਸੇ ਪ੍ਰਕਾਰ ਬਿਖਮ ਥਾਨ ਸਾਧ ਸੰਗਤ ਜੀ ਪੰਜ ਕੋਸ ਸਨਗੇ ਬੜੇ ਕਠਿਨ ਅਤੇ ਬਹੁਤ ਬਹੁਤ ਧਰੀਆਂ ਵਾਸ਼ਨਾ ਸਨਗੀਆਂ ਪੱਖਾਂ 'ਚ ਪਾਉਣ ਵਾਲੀਆਂ, ਸੁਤਬਿਤ ਲੋਕੀ ਖਣਾ ਤੀਨੀ ਆਦਿਕ।
ਅਨਕ ਰਾਖ ਸੂਰੂਟਾ।
ਅਨੇਕਾਂ ਕਾਮ ਕ੍ਰੋਧ ਰਾਖੇ ਖੜੇ ਸਨ ਸਰੂਟਾ ਸੂਰਮੇ ਬਣ ਕੇ, ਅੰਦਰ ਲੰਘਣ ਨਹੀਂ ਦਿੰਦੇ ਬਿਰਤੀ ਦੇ ਤਾਈਂ।
ਬਿਖਮ ਗਾਰ ਕਰ
ਸਰੂਟਾ ਪਾਠ ਕਰਿਓ, ਰਾਖ ਸਰੂਟਾ ਨਾ ਕੋਈ ਕਰਿਓ। ਅਨਕ ਰਾਖ ਅਨੇਕਾਂ ਰਾਖੇ, ਸਰੂਟਾ ਸੂਰਮੇ ਸਨਗੇ ਜਿਹੜੇ।
ਬਿਖਮ ਗਾਰ ਕਰ ਪਹੁੰਚੈ ਨਾਹੀ।
ਬੜੀ ਕਠਿਨ ਇਹ ਗੜੀ ਸੀ ਲੰਘਣੀ, ਦੇਹ ਦੀ ਹੰਗਤਾ ਰੂਪ ਜਿਹੜੀ ਗੜੀ ਸੀ ਦੇਹ ਦੇ ਆਸ, ਇਹ ਲੰਘਣੀ ਬੜੀ ਕਠਿਨ ਸੀ। ਬਿਖਮਗਾਰ
ਕਰ ਪਹੁੰਚੈ ਨਾਹੀ।
ਐਸੀ ਕਠਿਨ ਦੇਹ ਦੇ ਆਸ ਰੂਪੀ ਗੜੀ ਕੀਤੀ ਸੀ, ਇਸ ਤੋਂ ਨਿਕਸ
ਬਿਖਮ ਗਾਰ ਕਰ ਪਹੁੰਚੈ ਨਾਹੀ।
ਇਹ ਬਿਖਮ ਗੜੀ ਦੇਹ ਦੇ ਆਸ ਸੀ, ਇਹ ਤੇ ਕਰਕੇ ਅੱਗੇ ਪਰਮੇਸ਼ਰ ਵੱਲ ਪਹੁੰਚਿਆ ਨਹੀਂ ਸੀ ਜਾਂਦਾ।
ਸੰਤ ਸਾਨਥ ਭਏ ਲੂਟਾ।
ਜਦੋਂ ਸੰਤਾਂ ਦੇ ਸਾਥੀ ਹੋਏ, ਮਹਾਂਪੁਰਖ Simran ਭਜਨ ਵਾਲਿਆਂ ਦੇ ਸੰਗ ਹੋਇਆ, ਤਾਂ ਇਹਨਾਂ ਨੂੰ ਇਹਨਾਂ ਇਹਨੂੰ ਲੁੱਟ ਲਿਆ। ਫੇ ਕਾਮ ਆਦਿਕਾਂ ਨੂੰ ਸਾਰੇ ਨਿਵਰਤ ਕਰਕੇ ਦੈਵੀ ਗੁਣਾਂ ਨੂੰ ਧਾਰਨ ਕਰ ਲਿਆ।
ਬਹੁਤ ਖਜ਼ਾਨੇ ਮੇਰੇ ਪਾਲੈ ਪਰਿਆ।
ਜਦੋਂ ਸਾਧ ਸੰਗਤ ਜੀ ਗੜ੍ਹ ਲੁੱਟ ਲਈਏ, ਕਿਲ੍ਹਾ ਲੁੱਟ ਲਈਏ, ਫਿਰ ਖਜ਼ਾਨੇ ਵੀ ਹੱਥ ਆ ਜਾਂਦੇ ਐ। ਇਉਂ ਬਹੁਤ ਸ਼ੁਭ ਗੁਣਾਂ ਦੇ ਖਜ਼ਾਨੇ ਸਾਡੇ ਪੱਲੇ 'ਚ ਪੈ ਗਏ ਹਿਰਦੇ 'ਚ।
ਅਮੂਲ ਲਾਲ ਆਖੂਟਾ।
ਅਮੋਲਕ ਲਾਲ ਪਰਮੇਸ਼ਰ ਦਾ ਪਿਆਰ ਮਿਲਿਆ, ਜਿਹੜਾ ਨਾ ਨਖੁੱਟਣ ਵਾਲਾ, ਮੁੱਕਣ ਤੋਂ ਰਹਿਤ।
ਜਨ ਨਾਨਕ ਪ੍ਰਭ ਕਿਰਪਾ ਧਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਸਾਨੂੰ ਖਜ਼ਾਨਾ ਮਿਲਿਆ ਹੈ, ਪ੍ਰਭੂ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਤਉ ਮਨ ਮਹਿ ਹਰ ਰਸ ਘੂਟਾ।
ਤਾਂ ਹੁਣ ਮਨ ਦੇ ਵਿੱਚ ਹਰੀ ਦੇ ਰਸ ਨੂੰ ਘੁੱਟਾਂ ਭਰ ਭਰ ਕੇ, ਜਿਵੇਂ ਬੱਚਾ ਦੁੱਧ ਚੁੰਘਦਾ ਹੁੰਦਾ ਐ ਉਸ ਨੂੰ ਘੂਟਦੇ ਹਾਂ, ਮਿਲਦੇ ਹਾਂ, ਹਰ ਇੱਕ ਰਸ ਉਸ ਵਿੱਚ ਮਿਲੇ ਰਹਿੰਦੇ ਹਾਂ।
ਬਹੁਤ ਖਜ਼ਾਨੇ ਮੇਰੇ ਪਾਲੈ ਪਰਿਆ, ਅਮੂਲ ਲਾਲ ਆਖੂਟਾ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਤਉ ਮਨ ਮਹਿ ਹਰ ਰਸ ਘੂਟਾ।
ਤੋ ਮਨ ਮੈਂ ਹਰ ਰਸ ਘੂਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਰਗ ਮਹੱਲਾ ਪੰਜਵਾ। ਅਬ ਮੇਰੋ ਠਾਕੁਰ ਸਿਉ ਮਨ ਲੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਗਰੀਬ ਨਵਾਜ ਪਾਰਬ੍ਰਹਮ ਪਰਮੇਸ਼ਰ ਦੀ ਪ੍ਰਾਪਤੀ ਵਿੱਚ ਅਬ ਮੋਰੋ ਠਾਕਰ ਸਿਉ ਮਨ ਮਾਨਾ।
ਲੀਨਾ।
ਇਸੇ ਪ੍ਰਕਾਰ ਅਬ ਮੇਰੇ ਪੰਚਾਂ ਤੇ ਸੰਗ ਟੂਟਾ। ਇਸੇ ਪ੍ਰਕਾਰ ਹਜ਼ੂਰ ਇਸ ਵਰਤਮਾਨ ਸਮੇਂ 'ਚ ਜੋ ਸੂਪ ਦੀ ਸੁਖਿਆਤਤਾ ਦਾ ਆਨੰਦ ਹੈ, ਇੱਕੋ ਹੀ ਪ੍ਰਕਰਨ ਬਣਾ ਬਣਾ ਕੇ ਸਾਰਿਆਂ ਸ਼ਬਦਾਂ 'ਚ ਸੱਚੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਸਾਰਗ ਮਹੱਲਾ ਪੰਜਵਾ। ਅਬ ਮੇਰੋ ਠਾਕੁਰ ਸਿਉ ਮਨ ਲੀਨਾ।
ਹੁਣ ਅਬ ਇਸ ਕਾਲ ਵਿੱਚ ਸਤਿਗੁਰਾਂ ਦੀ ਕਿਰਪਾ ਕਰਕੇ ਠਾਕੁਰ ਜੋ ਸਰਬ ਕਾ ਸੁਆਮੀ ਪਰਮੇਸ਼ਵਰ ਹੈ, ਸਭ ਨੂੰ ਥਾਂ ਦੇ ਕੇ ਇੱਜ਼ਤ ਕਰਨ ਵਾਲਾ ਹੈ ਜੋ, ਤੇ ਸਾਰਿਆਂ ਨੂੰ ਕਰ ਪੈਦਾ ਕਰਨ ਵਾਲਾ ਹੈ ਜੋ, ਕੁਰਿਆਤ ਕਰਨ ਵਾਲਾ ਹੈ ਅਤੇ ਰੋਹ ਸਾਰਿਆਂ ਦੀ ਲੈਤਾ ਕਰਨ ਵਾਲਾ ਹੈ, ਉਹ ਪਰਮੇਸ਼ਰ ਠਾਕੁਰ ਹੈ। ਉਸ ਦੇ ਨਾਲ ਸਾਡਾ ਮਨ ਲੀਨ ਹੋ ਗਿਆ, ਮਿਲ ਗਿਆ ਹੈ।
ਪ੍ਰਾਨ ਦਾਨ ਗੁਰ ਪੂਰੈ ਦੀਆ।
ਪੂਰਿਆਂ ਗੁਰਾਂ ਨੇ ਪ੍ਰਾਣਾਂ ਦੇ, ਸਾਡੇ ਪ੍ਰਾਣ ਜਿਸ ਦੇ ਆਸਰੇ ਚੱਲਦੇ ਹੈ, ਉਸ ਪਰਮੇਸ਼ਰ ਦਾ ਦਾਨ ਪੂਰਿਆਂ ਗੁਰਾਂ ਨੂੰ ਦੇ ਦਿੱਤਾ ਹੈ। ਮੁੱਲ ਨਹੀਂ ਅਸੀਂ ਕੁਛ ਦੇ ਸਕਦੇ ਸੀ ਸਤਿਗੁਰਾਂ ਨੂੰ। ਉਹ ਪ੍ਰਾਣਾਂ ਦਾ ਆਧਾਰ ਰੂਪ ਉਹਦਾ ਦਾਨ ਗਿਆਨ ਪੂਰਨ ਸਤਿਗੁਰੂ ਸਾਹਿਬ ਜੀ ਨੇ ਦਾਨ ਹੀ ਕਰ ਦਿੱਤਾ ਹੈ, ਮੁੱਲ ਨਹੀਂ ਕੁਝ ਲਿਆ ਹੈ।
ਉਰਝਾਇਓ ਜਿਉ ਜਲ ਮੀਨਾ।
ਐ ਸਾਡਾ ਮਨ ਮਿਲ ਗਿਆ ਹੈ, ਜਿਵੇਂ ਜਲ ਵਿੱਚ ਮੱਛੀ ਦਾ ਚਿੱਤ ਮਿਲਿਆ ਹੁੰਦਾ ਹੈ, ਐ ਸਾਡਾ ਮਹਾਰਾਜ ਵਿੱਚ ਚਿੱਤ ਮਿਲ ਗਿਆ ਹੈ। ਹੁਣ ਕਦੇ ਨਿਕਲਦਾ ਨਹੀਂ ਮਹਾਰਾਜ ਦੇ ਮਿਲਾਪ ਵਿੱਚੋਂ।
ਰਹਾਉ। ਕਾਮ ਕ੍ਰੋਧ ਲੋਭ ਮਦ ਮਤਸਰ।
ਇਹ ਜਿਹੜਾ ਕਾਮ ਦਾ ਫੁਰਨਾ ਸੀ ਖਰਾਬ ਕਰਨ ਵਾਲਾ, ਕ੍ਰੋਧ ਸੀ ਚਿੱਤ ਨੂੰ ਤੀਖਣ ਕਰਨ ਵਾਲਾ, ਅਤੇ ਲੋਭ ਸੀ ਜੋ ਪਦਾਰਥਾਂ ਦੇ ਧਨ ਦਾ ਲਾਲਚ, ਤੇ ਮਦ ਹੰਕਾਰ ਸੀ ਜਿਹੜਾ ਗਰੂਰੀ, ਇਹ ਮਦ ਮਰਸਰ ਈਰਖਾ ਫੁਰਦੀ ਸੀ ਬਰਾਬਰ ਦੇ ਵੇਖ ਕੇ ਕਿਸੇ ਨਾਲ।
ਮਤਸਰ। ਇਹ ਅਰਪ ਸਗਲ ਦਾਨ ਕੀਨਾ।
ਇਹ ਮਹਾਰਾਜ ਸਾਹਿਬ ਨੂੰ ਹੀ ਭੇਟਾ ਕਰਦੇ, ਮਹਾਰਾਜ ਇਹਨਾਂ ਨੂੰ ਤੁਸੀਂ ਸਾਂਭੋ। ਜਦੋਂ ਕਾਮ ਨੂੰ ਮਹਾਰਾਜ ਨੂੰ ਅਰਪਿਆ ਤਾਂ ਵਸਤੂ ਵਿਚਾਰ ਮਹਾਰਾਜ ਨੇ ਦੇ ਦਿੱਤਾ। ਜਦੋਂ ਕ੍ਰੋਧ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਦਿੱਤਾ, ਭੇਟਾ ਕੀਤਾ ਤਾਂ ਸ਼ਾਂਤੀ ਮਹਾਰਾਜ ਨੇ ਦੇ ਦਿੱਤੀ। ਜਦੋਂ ਲੋਭ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਤਾ ਤਾਂ ਸੰਤੋਖ ਮਹਾਰਾਜ ਨੇ ਵੇਖ ਦੇ ਦਿੱਤਾ। ਜਿਸ ਵੇਲੇ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਮਰ ਮਿਟਿਆ ਤਾਂ ਨਿਮਰਤਾ ਆ ਗਈ। ਜਦੋਂ ਈਰਖਾ ਮਿਟੀ ਤਾਂ ਸਮਤਾ ਆ ਗਈ ਅੰਦਰ। ਇਹ ਸਾਰੀਆਂ ਚੀਜ਼ਾਂ ਆਸਰੀ ਸੰਪਦਾ ਮਹਾਰਾਜ ਨੂੰ ਹੀ ਭੇਟਾ ਕਰਦੀਆਂ ਵੀ ਮਹਾਰਾਜ ਤੁਸੀਂ ਸਾਂਭੋ। ਇਹ ਸਾਰੀਆਂ ਮਹਾਰਾਜ ਨੂੰ ਜਦੋਂ ਭੇਟਾ ਕੀਤੀਆਂ,
ਇਹ ਅਰਪ ਸਗਲ ਦਾਨ ਕੀਨਾ।
ਇਹ ਜਿਹੜੀਆਂ ਅਰਪਣੀਆਂ ਹਨ ਮਹਾਰਾਜ ਦੇ ਅੱਗੇ, ਇਹ ਔਗਣ ਮਿਟਦੇ ਨਹੀਂ ਸੀ ਆਪਦੀ ਵੱਲੋਂ। ਇਹ ਸਾਰਿਆਂ ਦੀ ਨਿਵਰਤੀ ਵਾਲਾ ਦਾਨ ਮਹਾਰਾਜ ਜੀ ਨੇ ਕਾਮ ਦੀ ਨਿਵਰਤੀ ਵਾਸਤੇ ਵਸਤੂ ਵਿਚਾਰ, ਕ੍ਰੋਧ ਦੀ ਨਿਵਰਤੀ ਵਾਸਤੇ ਸ਼ਾਂਤੀ, ਇਹ ਸਾਰੇ ਦੀ ਨਿਵਰਤੀ ਕਰਨ ਵਾਲਾ ਦਾਨ ਗੁਰੂ ਸਾਹਿਬ ਨੇ ਕਰਤਾ ਸਾਨੂੰ, ਬਖਸ਼ਿਸ਼ ਕੀਤੀ, ਬ੍ਰਹਮ ਗਿਆਨ ਦਾ ਦਾਨ ਕਰ ਦਿੱਤਾ। ਇਹ ਜਿਹੜਾ ਪਰਮੇਸ਼ਰ ਨੂੰ ਅਰਪੇ ਦਾਨ ਹੀ ਕਰਤਾ, ਮੇਟ ਦਿੱਤੇ ਮਹਾਰਾਜ ਜੀ ਨੇ, ਐਸੀ ਕਿਰਪਾ ਕੀਤੀ ਹੈ, ਸਾਨੂੰ ਦਾਨ ਗਿਆਨ ਦੇਣਾ ਕੀਤਾ ਹੈ।
ਮੰਤਰ ਦ੍ਰਿੜਾਏ ਹਰ ਔਖਦ ਗੁਰ ਦੀਓ।
ਸਤਿਗੁਰੂ ਜੀ ਨੇ ਇਹਨਾਂ ਰੋਗਾਂ ਦੀ ਨਿਵਰਤੀ ਵਾਸਤੇ ਜਿਹੜਾ ਮੰਤਰ ਪਰਮੇਸ਼ਰ ਦੇ ਨਾਮ ਦਾ ਦ੍ਰਿੜਾਇਆ ਹੈ, ਇਹੋ ਦਵਾਈ ਗੁਰੂ ਸਾਹਿਬ ਨੇ ਦੇਣਾ ਕੀਤੀ ਹੈ।
ਤਉ ਮਿਲਿਓ ਸਗਲ ਪ੍ਰਬੀਨਾ।
ਇਉਂ ਜਦੋਂ ਰੋਗਾਂ ਤੋਂ ਰਹਿਤ ਹੋ ਗਏ ਹਉਮੈ ਆਦਿਕਾਂ ਦੇ ਤੋਂ, ਜਿਹੜਾ ਸਾਰਿਆਂ 'ਚ ਪ੍ਰਵੀਨ ਚਤੁਰ ਹੈ, ਜੋ ਸਾਰਿਆਂ ਦੇ ਘਟ ਘਟ ਦੀ ਜਾਣਨ ਵਾਲਾ ਅੰਤਰਜਾਮੀ ਹੈ, ਤਾਂ ਉਹ ਪਰਮੇਸ਼ਰ ਮਿਲ ਗਿਆ ਹੈ।
ਗ੍ਰਿਹ ਤੇਰਾ ਤੂੰ ਠਾਕੁਰ ਮੇਰਾ।
ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਇਹ ਸੰਸਾਰ ਘਰ ਮਹਾਰਾਜ ਤੇਰਾ ਹੈ, ਤੂੰ ਸਾਡਾ ਠਾਕੁਰ ਸੁਆਮੀ ਹੈ, ਇਹ ਸਰੀਰ ਰੂਪੀ ਘਰ ਵੀ ਆਪਕਾ ਹੈ, ਤੂੰ ਸਾਡਾ ਸੁਆਮੀ ਹੈ, ਇਹ ਗ੍ਰਹਿ ਅੰਤःਕਰਨ ਵੀ ਘਰ ਤੁਹਾਡਾ ਹੈ, ਤੂੰ ਮੇਰਾ ਸੁਆਮੀ ਹੈ।
ਗੁਰ ਹਉ ਖੋਈ ਪ੍ਰਭ ਦੀਨਾ।
ਇਸ ਪ੍ਰਕਾਰ ਗੁਰੂ ਸਾਹਿਬ ਨੇ ਸਾਡੀ ਹਉਮੈ ਮੇਟ ਦਿੱਤੀ, ਜੋ ਵਾਹਿਗੁਰੂ ਨੂੰ ਸਭ ਕੁਝ ਅਰਪ ਦਿੱਤਾ ਤੇ ਅਕਾਲ ਪੁਰਖ ਸਾਨੂੰ ਦੇ ਦਿੱਤਾ, ਵਾਹਿਗੁਰੂ ਦੀ ਪ੍ਰਾਪਤੀ ਕਰਾਤੀ, ਹਉਮੈ ਸਾਡੀ ਮੇਟ ਕਰਕੇ ਇਹ ਗੁਰੂ ਸਾਹਿਬ ਨੂੰ ਬਖਸ਼ਿਸ਼ ਕੀਤੀ ਹੈ।
ਕਹੋ ਨਾਨਕ ਮੈਂ ਸਹਿਜ ਘਰ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਹਿਜ ਸਰੂਪ ਰੂਪੀ ਘਰ ਅਚੁੱਤ ਸੁਖ ਰੂਪ ਘਰ ਪਾ ਲਿਆ ਹੈ।
ਹਰ ਭਗਤ ਭੰਡਾਰ ਖਜੀਨਾ।
ਹਰੀ ਨੇ ਆਪਦੀ ਭਗਤੀ ਦਾ ਭੰਡਾਰਾ ਸਾਡਾ ਹਿਰਦਾ ਜਿਹੜਾ ਬਣਾਇਆ ਹੈ, ਖਜ਼ਾਨਾ ਬਣਾ ਦਿੱਤਾ। ਹਰੀ ਦੀ ਭਗਤੀ ਦਾ ਭੰਡਾਰਾ ਮਹਾਰਾਜ ਸਾਹਿਬ ਜੀ ਨੇ ਦਿੱਤਾ ਹੈ। ਸਾਰੇ ਗੁਣ ਭਗਤੀ ਕਰਕੇ ਅੰਦਰ ਆ ਕੇ ਟਿਕਦੇ ਹਨ ਤੇ ਸੁਭ ਗੁਣਾਂ ਦਾ ਖਜ਼ਾਨਾ ਖਜ਼ਾਨਾ ਬਣ ਗਏ। ਇਸ ਪ੍ਰਕਾਰ ਹਰ ਭਗਤ ਭੰਡਾਰ ਖਜ਼ਾਨਾ, ਹਰੀ ਦਾ ਜੋ ਭਗਤੀ ਦਾ ਭੰਡਾਰਾ ਹੈ ਉਹਦਾ ਖਜ਼ਾਨਾ ਖਜ਼ਾਨਚੀ ਬਣਾ ਲਿਆ ਸਾਨੂੰ।